ਸ਼੍ਰੀ ਚਮਕੌਰ ਸਾਹਿਬ ਵਿਖੇ 26 ਜਨਵਰੀ ਗਣਤੰਤਰਤਾ ਦਿਵਸ ਤੇ ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਟਰੈਕਟਰਾਂ ਤੇ ਰੋਸ ਮਾਰਚ ਕੱਢਿਆ ਤੇ ਉਹਨਾਂ ਇਸ ਮੌਕੇ ਬੋਲਦਿਆਂ ਕਿਹਾ ਕਿ ਕੇਂਦਰ ਸਰਕਾਰ ਕੋਆਪਰੇਟਿਵ ਘਰਾਣਿਆਂ ਦਾ ਪੱਖ ਪੂਰ ਰਹੀ ਹੈ ਅਤੇ ਕਿਸਾਨ ਲੰਮੇ ਸਮੇਂ ਤੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਧਰਨੇ ਲਾਈ ਬੈਠੇ ਹਨ। ਉਹਨਾਂ ਕਿਹਾ ਕਿ ਪਹਿਲਾਂ ਕੇਂਦਰ ਸਰਕਾਰ ਦਿੱਲੀ ਵਿੱਚ ਕਿਸਾਨਾਂ ਦੇ ਟਰੈਕਟਰ ਨਹੀਂ ਸੀ ਵੜਨ ਦਿੰਦੀ ਅਤੇ ਹੁਣ ਕਿਸਾਨਾਂ ਦਾ ਦਿੱਲੀ ਵਿੱਚ ਪੈਦਲ ਵੜਨਾ ਵੀ ਬੰਦ ਕਰ ਦਿੱਤਾ ਹੈ, ਜੋ ਕਿ ਕਿਸਾਨਾਂ ਨਾਲ ਸਰਾਸਰ ਧੱਕੇਸ਼ਾਹੀ ਹੈ। ਉਹਨਾਂ ਆਪਣੀਆਂ ਹੱਕੀ ਮੰਗਾਂ ਸੰਬੰਧੀ ਗੱਲਬਾਤ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ ਕਿਸਾਨਾਂ ਦੇ ਵਿਚਾਰ।
ਪ੍ਰਗਟਾ ਰਹੇ ਹੋ, ਟਰੈਕਟਰ ਮਾਰਚ ਕਰ ਰਹੇ ਹੋ, ਕੀ ਕਹੋਗੇ ਇਸ ਬਾਰੇ?
ਦੇਖੋ, ਅੱਜ ਗਣਤੰਤਰ ਦਾ ਦਿਵਸ ਆ, ਭਾਰਤ ਦਾ ਜਿਹੜਾ ਸੰਵਿਧਾਨ ਦਾ ਦਿਵਸ ਆ, ਪਰ ਜਿਹੜਾ ਭਾਰਤ ਦਾ ਸੰਵਿਧਾਨ ਆ, ਉਹ ਅੱਜ ਦੇ ਦੇਖਣ ਦੇ ਮੁਤਾਬਕ ਤਾਂ ਇਹ ਲੱਗਦਾ ਵੀ ਉਹਨੂੰ ਧਰਮਾਂ ਦੇ, ਜਾਤਾਂ ਦੇ ਨਾਂ ਤੇ ਵੰਡ ਦਿੱਤਾ ਗਿਆ। ਧਰਮਾਂ ਦੇ ਨਾਂ ਤੇ ਸੰਵਿਧਾਨ ਕਿਸੇ ਤੇ ਲਾਗੂ ਹੁੰਦਾ, ਕਿਸੇ ਤੇ ਨਹੀਂ ਹੁੰਦਾ। ਉਸੇ ਹਿਸਾਬ ਨਾਲ ਇਹ ਸਟੇਟਾਂ ਦੇ ਹਿਸਾਬ ਨਾਲ ਵੰਡ ਦਿੱਤਾ ਗਿਆ ਸੰਵਿਧਾਨ। ਸੰਵਿਧਾਨ ਕਿਸੇ ਸਟੇਟ 'ਚ ਹੋਰ ਤਰੀਕੇ ਦੇ ਨਾਲ ਲਾਗੂ ਕੀਤਾ ਜਾਂਦਾ, ਕਿਸੇ ਨਾਲ ਹੋਰ ਤਰੀਕੇ ਨਾਲ। ਉਹਦੇ ਵਿਰੋਧ ਦੇ ਵਿੱਚ ਕਿਸਾਨਾਂ ਦੇ ਨਾਲ ਜੋ ਸੈਂਟਰ ਸਰਕਾਰ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਧੱਕਾ ਕਰ ਰਹੀ ਆ, ਉਹਦੇ ਸੰਬੰਧ ਵਿੱਚ ਅੱਜ ਰੋਸ ਮਾਰਚ ਕਰਿਆ ਜਾਂਦਾ ਟਰੈਕਟਰਾਂ ਦਾ ਜੀ।
ਕੀ ਕਹੋਗੇ, ਕਿਉਂ ਇਦਾਂ ਦੀਆਂ ਰਣਨੀਤੀਆਂ ਅਪਣਾਈਆਂ ਸਰਕਾਰ ਵੱਲੋਂ, ਜਿੱਦਾਂ ਕਿ ਕਿਸਾਨਾਂ ਨੂੰ ਰੋਡਾਂ ਤੇ, ਧਰਨਿਆਂ ਤੇ ਤੇ ਹੋਰ ਕਈ ਸੰਘਰਸ਼ ਕਰਨੇ ਪੈਂਦੇ?
ਦੇਖੋ, ਆਪਾਂ ਨੇ ਕਰੋਨਾ ਕਾਲ ਦੇ ਵਿੱਚ ਦੇਖਿਆ ਕਿ ਜੇ ਇੱਕੋ ਇੱਕ ਧੰਦਾ ਤਾ ਜਿਹੜਾ ਖੇਤੀ ਦਾ, ਜਿਹਦੇ ਨਾਲ ਉਹ ਖੇਤੀ ਵਾਲਾ ਜਿਹੜਾ ਕਿਸਾਨ ਤਾ, ਉਹ ਚਾਹੇ ਕਿਸੇ ਵੀ ਧਰਮ 'ਚ ਤਾ, ਕਿਸੇ ਵੀ ਜਾਤ 'ਚ ਤਾ, ਕਿਤੇ ਵੀ ਤਾ, ਉਹ ਬਚਿਆ। ਕਿਤੇ ਨਾ ਕਿਤੇ ਬਿਜ਼ਨਸਮੈਨ ਥੋੜ੍ਹਾ ਜਿਹਾ ਉਹਨਾਂ ਦਾ ਕੰਮ ਹਿੱਲਿਆ ਵਾ, ਪਰ ਜਿਹੜਾ ਕਿਸਾਨਾਂ ਦਾ ਕੰਮ ਆ ਉਹ ਠੀਕ ਰਿਹਾ ਕਰੋਨਾ ਦੇ ਵਿੱਚ ਵੀ। ਉਹਨੂੰ ਦੇਖਦੇ ਹੋਏ ਇਹਨਾਂ ਨੇ ਇਹ ਕੋਆਪਰੇਟਿਵ ਘਰਾਣਿਆਂ ਨੂੰ ਇਹ ਜਿਹੜੇ ਸਾਡੀਆਂ ਜ਼ਮੀਨਾਂ ਦੇਣ ਦਾ ਵਿਚਾਰ ਬਣਾਇਆ ਹੋਇਆ। ਉਹਦੇ ਵਿੱਚ ਹੁਣ ਆਪਾਂ ਅੱਜ ਦੇਖ ਸਕਦੇ ਹਾਂ ਵੀ ਕਣਕ 3500-3600 ਰੁਪਏ ਹੋ ਗਈ। ਉਹ ਕੋਆਪਰੇਟਿਵ ਘਰਾਣਿਆਂ ਕੋਲ ਅੱਜ ਪਈ ਆ ਉਹ ਕਣਕ ਜਿਹੜੀ ਇਹਨਾਂ ਨੇ ਇੱਧਰ ਉੱਧਰ ਕਰਕੇ ਇਕੱਠੀ ਕਰੀ ਆ, ਉਹ ਮਹਿੰਗੇ ਭਾਅ ਅੱਜ ਵੇਚ ਰਹੇ ਆ। ਕੱਲ੍ਹ ਨੂੰ ਹੋਰ ਜਿਹੜੇ ਗਰੀਬ ਲੋਕ ਆ, ਉਹਨਾਂ ਨਾਲ ਜ਼ਿਆਦਾ ਧੱਕਾ ਹੋਣਾ। ਕਿਸਾਨਾਂ ਨੇ ਤਾਂ ਫਿਰ ਵੀ ਉਹਨਾਂ ਕੋਲ ਆਪਣਾ ਖਾਣ ਦਾ ਸਾਧਨ ਅਨਾਜ ਹੈਗਾ, ਆਪਣੇ ਖੇਤ ਹੈਗੇ ਆ, ਓਨਾ ਕੁ ਉਹਨਾਂ ਨੇ ਕਰੀ ਜਾਣਾ, ਪਰ ਜਿਹੜਾ ਗਰੀਬ ਬੰਦਾ ਉਹਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਊਗਾ, ਉਹਦਾ ਸ਼ੋਸ਼ਣ ਹੋਊਗਾ ਬਹੁਤ ਜ਼ਿਆਦਾ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹ ਰਹੇ ਹੋ ਤੇ ਸ਼ਹਿਰ ਨਿਵਾਸੀਆਂ ਨੂੰ ਕੀ ਕਹੋਗੇ?
ਕਿਸਾਨਾਂ ਦੇ ਨਾਲ ਨਾਲ ਮੈਂ ਜਿਹੜੇ ਮਜ਼ਦੂਰ ਭਾਈ ਆ, ਉਹਨਾਂ ਨੂੰ ਵੀ ਕਹਿਣਾ ਵੀ ਵੱਧ ਤੋਂ ਵੱਧ ਆਪਾਂ ਇਕੱਠੇ ਹੋਈਏ, ਕਿਉਂਕਿ ਜਿਹੜਾ ਇਹਦਾ ਨੁਕਸਾਨ ਆ ਜ਼ਿਆਦਾ ਮਜ਼ਦੂਰਾਂ ਨੂੰ ਹੋਣਾ। ਉਹ ਅੱਜ ਆਪਾਂ ਨੂੰ ਲੱਗਦਾ ਕਿ ਸਿਰਫ ਕਿਸਾਨ ਇੱਕ ਉਹ ਰੋਡ ਮਾਰਚ ਕਰ ਰਹੇ ਆ, ਜਿਹੜੀਆਂ ਆਪਣੀਆਂ ਛੋਟੀਆਂ ਦੁਕਾਨਾਂ, ਛੋਟੇ ਦੁਕਾਨਦਾਰ ਆ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਣਾ। ਉਹਨਾਂ ਨੇ ਵੀ ਫੇਲ ਹੋਣਾ। ਮਾਲ ਖੁੱਲ੍ਹ ਰਹੇ ਆ, ਆਪਾਂ ਮੋਰਿੰਡੇ ਦੇਖ ਲਓ, ਲੋਕ ਛੱਡ ਛੱਡ ਕੇ ਦੁਕਾਨਾਂ ਉੱਥੇ ਬੰਦ ਹੋ ਜਾਣੀਆਂ, ਮਾਲ ਖੁੱਲ੍ਹ ਗਏ, ਬਾਹਰਲੇ ਪਾਸੇ ਨੂੰ ਭੱਜਣ ਲੱਗ ਗਏ। ਚੰਡੀਗੜ੍ਹ ਵੀ ਆਪਾਂ ਨੇ ਇਹੀ ਦੇਖਿਆ ਕਿ ਕਈ ਸੈਕਟਰਾਂ ਦੇ ਵਿੱਚ ਕੌਂ ਪੈਂਦੇ ਆ ਅੱਜ, ਉਹ ਲੋਕ ਮਾਲਾਂ ਨੂੰ ਭੱਜਦੇ ਆ, ਉੱਥੇ ਸਾਰਾ ਕੁਝ ਮਿਲਦਾ। ਉਹਦੇ ਕਰਕੇ ਅੱਜ ਆਪਾਂ ਇਹੀ ਇਕੱਠ ਕਰਿਆ ਕਿ ਆਪਾਂ ਜਿਹੜਾ ਆਪਣਾ ਲੋਕਾਂ ਦਾ ਅਧਿਕਾਰ ਆ ਉਹਨੂੰ ਬਚਾ ਸਕੀਏ।
ਸੁੱਤੀ ਸਰਕਾਰ ਨੂੰ ਜਗਾ ਸਕੀਏ, ਇਹੀ ਕਹਿਣਾ ਤੁਹਾਡਾ?
ਸਰਕਾਰ ਤਾਂ ਹੁਣ ਦੇਖੋ ਜਗਾਉਣ ਦਾ ਕੋਸ਼ਿਸ਼ ਤਾਂ ਕਰ ਰਹੇ ਆ, ਜੇ ਜਾਗ ਜਾਵੇ। ਪੰਜਾਬ ਦੇ ਵਿੱਚ ਤਾਂ ਸੋਹਣਾ ਹੁਲਾਰਾ ਦਿੱਤਾ ਤਾਂ ਲੋਕਾਂ ਨੇ ਇਹਨਾਂ ਨੂੰ, ਬੀਜੇਪੀ ਵਾਲਿਆਂ ਨੂੰ। ਜੇ ਹੋਰ ਸਟੇਟਾਂ ਵੀ ਇਸੇ ਤਰ੍ਹਾਂ ਸਾਥ ਦੇ ਕੇ ਇਹਨਾਂ
ਦੀ ਅੱਜ ਕਾਲ ਸੀ। ਪੰਜਾਬ 'ਚ ਜਿਹੜਾ 26 ਜਨਵਰੀ ਅੱਜ ਕਹਿੰਦੇ ਸੰਵਿਧਾਨ ਲਾਗੂ ਹੋਇਆ ਸੀ, ਸੰਵਿਧਾਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ। ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨਾਲ ਰਲੀ ਹੋਈ ਆ। ਸ਼ਾਂਤਮਈ ਕਿਸਾਨ ਦਿੱਲੀ ਜਾਣਾ ਚਾਹੁੰਦੇ ਆ, ਜਾਣ ਨਹੀਂ ਦਿੰਦੇ। ਪਹਿਲਾਂ ਕਹਿੰਦੇ ਸੀ ਤੁਸੀਂ ਟਰੈਕਟਰਾਂ ਤੇ ਆ, ਤੁਹਾਡੇ ਕੋਲ ਵਹੀਕਲ ਆ, ਉੱਥੇ ਅਲਾਉ ਨਹੀਂ ਹੈਗਾ। ਅਸੀਂ ਕਿਹਾ ਸਾਨੂੰ ਪੈਦਲ 101 ਦਾ ਜਾਣ ਦੇ ਦਿਓ, ਉਹ ਨਹੀਂ ਜਾਣ ਦੇ ਰਹੇ। ਅੱਜ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ ਸੰਵਿਧਾਨ ਦੀਆਂ। ਉਸ ਵਿਰੋਧ 'ਚ ਅੱਜ ਅਸੀਂ ਚਮਕੌਰ ਸਾਹਿਬ ਰੋਸ ਮਾਰਚ ਕਰ ਰਹੇ ਹਾਂ।
ਕੀ ਲੱਗਦਾ ਕੀ ਆ, ਕਿਉਂ ਅੱਜ ਦੇ ਦਿਨ ਚੁਣਿਆ ਗਿਆ ਤੁਹਾਡੇ ਵੱਲੋਂ, ਜਿਹੜਾ ਤੁਸੀਂ ਦੱਸ ਰਹੇ ਕਿਸਾਨ ਰੋਸ ਪ੍ਰਗਟਾ ਰਹੇ ਆ?
ਅੱਜ ਦਾ ਦਿਨ ਅਸੀਂ ਤਾਂ ਇੱਕ ਇਹਨਾਂ ਨੂੰ ਚੇਤੇ ਯਾਦ ਕਰਾ ਰਹੇ ਹਾਂ ਵੀ ਜਿਹੜਾ ਦੇਸ਼ ਆਜ਼ਾਦ ਹੋਇਆ ਸੀ, ਸੰਵਿਧਾਨ ਲਾਗੂ ਹੋਇਆ ਸੀ, ਸੰਵਿਧਾਨ ਕਹਿੰਦਾ ਕੀ ਆ ਤੇ ਤੁਸੀਂ ਕਰਦੇ ਕੀ ਆ। ਸੰਵਿਧਾਨ ਦੇ ਹਿਸਾਬ ਨਾਲ ਨਹੀਂ, ਸਰਕਾਰਾਂ ਇੱਕ ਕੋਆਪਰੇਟਿਵ ਘਰਾਣਿਆਂ ਦੇ ਹਿਸਾਬ ਨਾਲ ਚੱਲਦੀਆਂ ਆ। ਉਹਨਾਂ ਨੂੰ ਇੱਕ ਜਗਾਉਣ ਵਾਸਤੇ ਅੱਜ ਦਾ ਰੋਸ ਪ੍ਰਦਰਸ਼ਨ ਆ। ਇਹ ਹੋਰ ਵੀ ਅੱਗੇ ਅੱਗੇ ਵਧਣਗੇ, ਜੇ ਸਰਕਾਰਾਂ ਛੇਤੀ ਜਾਗ ਜਾਣਗੀਆਂ ਤਾਂ ਕੁਝ ਹੱਲ ਹੋ ਜਾਣਗੇ ਤੇ ਨਹੀਂ ਤਾਂ ਫਿਰ ਅੱਗੇ ਅੱਗੇ ਹੋਰ ਪਬਲਿਕ ਆਵਾਮ ਉੱਠਣੀ ਆਉਣ ਵਾਲੇ ਟਾਈਮ 'ਚ।
ਡੱਲੇਵਾਲ ਸਾਹਿਬ ਨੂੰ ਅੱਜ 62 ਦਿਨ, 63 ਦਿਨ ਹੋ ਚੁੱਕੇ ਆ ਤੇ ਕੀ ਕੁਝ ਬਣਿਆ, ਸਰਕਾਰ ਕੁਝ ਕਹਿ ਰਹੀ ਹੈ?
ਸਰਕਾਰ ਨੇ ਟਾਈਮ ਰੱਖਿਆ ਜੀ, 14 ਦਾ ਫਰਵਰੀ ਦਾ ਟਾਈਮ ਰੱਖਿਆ, ਤੇ ਦੇਖਦੇ ਆ ਹੁਣ ਕੀ ਪੋਜ਼ਿਟਿਵ ਕੀ ਰਿਜ਼ਲਟ ਆਉਂਦਾ, ਉਹ ਤੋਂ ਬਾਅਦ ਹੀ ਪਤਾ ਲੱਗਣਾ ਆ। ਵੈਸੇ ਕਈ ਵਾਰ ਅੱਗੇ ਮੁੱਕਰ ਜਾਂਦੀਆਂ ਸਰਕਾਰਾਂ, ਪਰ ਗੱਲ ਤਾਂ ਇਹ ਹੈਗੀ ਆ, ਹੁਣ ਜੇ ਉਹਨਾਂ ਨੂੰ ਟਾਈਮ ਦਿੱਤਾ ਤਾਂ ਉਹਦੇ ਹਿਸਾਬ ਨਾਲ ਵੀ ਚੱਲਣਾ ਪੈਂਦਾ। ਇੱਕਦਮ ਵੀ ਅਸੀਂ ਆਪਣੀ ਉਹ ਨਹੀਂ ਕਰ ਸਕਦੇ। ਤਾਂ ਸਿਰਫ ਉਹਨਾਂ ਨੇ ਇੱਕ ਮਤਲਬ ਡਾਕਟਰੀ ਸਹਾਇਤਾ ਲਈ ਆ, ਅੰਨ ਦਾ ਦਾਣਾ ਅਜੇ ਤੱਕ ਵੀ ਨਹੀਂ ਖਾਧਾ ਉਹਨਾਂ ਨੇ, ਸਿਰਫ ਇੱਕ ਡਾਕਟਰੀ ਸਹਾਇਤਾ ਲਈ ਆ। ਕਹਿੰਦੇ ਉਦੋਂ ਤੱਕ ਮੈਂ ਅੰਨ ਦਾ ਦਾਣਾ ਨਹੀਂ ਖਾਣਾ ਜਦੋਂ ਤੱਕ ਇਹ ਮਸਲੇ ਹੱਲ ਨਹੀਂ ਹੁੰਦੇ।
ਤੇ ਜਿਹੜਾ ਟਰੈਕਟਰ ਮਾਰਚ ਅੱਜ ਕੱਢ ਰਹੇ ਹੋ, ਕਿੱਥੇ ਕਿੱਥੇ ਕੱਢ ਰਹੇ ਹੋ? ਕਿੱਥੇ ਪੂਰੇ ਪੰਜਾਬ 'ਚ ਹੋ ਰਿਹਾ ਜਾਂ ਰੋਸ ਪ੍ਰਗਟਾ ਜਾਂ ਫਿਰ ਸ਼ਹਿਰਾਂ ਵਿੱਚ ਚਮਕੌਰ ਸਾਹਿਬ ਹੋ ਰਿਹਾ?
ਨਹੀਂ, ਨਹੀਂ, ਪੂਰੇ ਪੰਜਾਬ 'ਚ ਹੋ ਰਿਹਾ ਜੀ।
ਪੂਰੇ ਪੰਜਾਬ ਭਰ ਦੇ ਵਿੱਚ?
ਪੂਰੇ ਪੰਜਾਬ ਭਰ 'ਚ।
ਠੀਕ, ਧੰਨਵਾਦ।